ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੈਦੋਕੇ, ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਬਾਈ ਕਾਲੇ ਖਾਨ ਕੋਲੋਂ ਅੱਜ ਫੇਰ ਇਹ ਵੀਡੀਓ ਬਣਾ ਰਹੇ ਆ ਤੇ ਬਾਈ ਵਪਾਰ ਦਾ ਕੰਮ ਕਰਦਾ, ਸਾਰੇ ਭਰਾ ਜਾਣਦੇ ਆ ਜਿਹੜੇ ਮੇਰੇ ਚੈਨਲ ਉੱਤੇ ਜੁੜੇ ਹੋਏ ਹੋ। ਅੱਜ ਨੌ ਦਸ ਗਾਵਾਂ ਵਿਕਰੀ ਵਾਲੀਆਂ ਮੌਜੂਦ ਹੈ। ਬਾਹਰ ਬਾਰਿਸ਼ ਹੋ ਰਹੀ ਹੈ ਤੇ ਅੰਦਰ ਤੁਹਾਨੂੰ ਇਹ ਖੜੇ ਪਸ਼ੂ ਜਿਹੜੇ ਇੱਕ ਵਾਰ ਦਿਖਾਉਣੇ ਆ। ਡਿਟੇਲ ਸਾਰੀਆਂ ਗਾਵਾਂ ਦੀ ਆਪਾਂ ਪੁੱਛ ਲੈਣੀ ਆ ਬਾਈ ਤੋਂ ਤੇ ਕੁਛ ਨਗ ਵਿੱਚੋਂ ਤੋਰ ਕੇ ਵੀ ਦਿਖਾ ਦਿਆਂਗੇ। ਸੋ ਵੀਡੀਓ ਨੂੰ ਅਖੀਰ ਤੱਕ ਦੇਖਿਓ। ਜਿਹਨੇ ਜਿਹੜਾ ਪਸ਼ੂ ਖਰੀਦਣਾ ਉਹਦੀ ਤਸੱਲੀ ਕਰਨਾ ਉਹਦਾ ਹੱਕ ਹੈ। ਆ ਕੇ ਤੁਸੀਂ ਖਰੀਦੋਗੇ ਤੇ ਆਪਦੀ ਸਮਝ ਨਾਲ ਖਰੀਦਿਓ। ਆਓ ਮਿਲਦੇ ਆ ਬਾਈ ਨੂੰ ਤੇ ਸ਼ੁਰੂਆਤ ਕਰਦੇ ਹਾਂ ਦੋਸਤੋ ਇੱਕ ਟੌਪ ਕਲਾਸ ਜਰਸੀ ਤੋਂ, ਜਿਹੜੀ ਤਾਜੀ ਸੂਈ ਵੀ ਤੇ ਬੜੇ ਸੋਹਣੇ ਦੁੱਧ ਤੋਂ ਇਹਨੇ ਸ਼ੁਰੂਆਤ ਕੀਤੀ ਹੈ। ਇਸ ਜਰਸੀ ਵੈੜ ਤੋਂ ਅੱਜ ਦੀ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਕਾਲੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਕਾਲੇ, ਨੌ ਦਸ ਨਗ ਅੱਜ ਹੈ ਮੌਜੂਦ ਹੈ ਨਾ?
ਜੀ ਵੀਰੇ।
ਪਹਿਲੇ ਨੰਬਰ ਤੇ ਜਰਸੀ ਬਾਈ, ਕਿੰਨਵਾਂ ਸੂਆ?
ਜਗਜੀਤ ਵੀਰੇ, ਦੁੱਗ ਦੇ ਦੰਦ ਕੱਢਦੀ ਆ ਇਹ, ਨੌਵਾਂ ਦਿਨ ਇਹਨੂੰ, ਦਸਵਾਂ ਕੰਡਾ ਵਿੱਦ ਲਿਆਵੇ ਬੰਦਾ, ਆਪਾਂ ਜਾਣੀ ਘੱਟ ਦੱਸਦੇ ਆ, ਅਠਾਈ ਕਿਲੋ ਦੁੱਧ ਤੋਲ ਕੇ ਲਓ।
ਹੂੰ ਹੂੰ ਅਠਾਈ ਕਿਲੋ ਕੰਡੇ ਤੋਲ ਕੇ ਲੈ ਜੇ ਦਸਵੇਂ ਦਿਨ।
ਅੱਜ ਕੰਡਾ ਤੋਲ ਲੈ, ਦੋ ਦੰਦ, ਅਠਾਈ ਕਿਲੋ ਦੁੱਧ ਇਹਦੇ ਕੋਲੇ ਹਾਜ਼ਰ ਆ ਰੈਡੀ।
ਠੀਕ ਹੈ।
ਅਜੇ ਤਾਂ ਹੁਣ ਨਾ ਉਹ ਮਾੜਾ ਮਾੜਾ ਬਾਈ ਕਰਜ਼ਾ ਚੱਲਣ ਲੱਗਿਆ, ਅੱਜ ਅੱਠਵਾਂ ਨੌਵਾਂ ਦਿਨ ਆ, ਮਗਰ ਵੱਛੀ ਆ।
ਠੀਕ ਹੈ।
ਪੂਰੀ ਡਿਟੇਲ ਮਿਲੂ ਤੇ ਪਰ ਬੰਦਾ ਐ ਜਿਹਦੇ ਘਰੇ ਜਾਵੜੀ ਅੰਜਲ ਹੋ ਗਿਆ ਦਾ ਕਰਮ ਵਾਲੀ ਦਾ, ਉਹ ਯਾਦ ਕਰੂਗਾ।
ਹੂੰ ਸਹੀ।
ਜਰਸੀਆਂ ਬਹੁਤ ਆਈਆਂ ਪਰ ਇਦਾਂ ਦੀ ਨਹੀਂ ਆਈ ਜਿਹੜੀ ਦੋ ਦੰਦ ਦੀ ਅਠਾਈ ਤੀਹ ਕਿਲੋ ਦੁੱਧ ਸੱਤਵੇਂ ਅੱਠਵੇਂ ਦਿਨ ਸਟਾਰਟਿੰਗ ਆ।
ਕਾਲੇ ਦਾ ਰੇਟ ਕੀ ਰਹਿਣਾ ਬਾਈ?
ਰੇਟ ਜਗਜੀਤ ਵੀਰਾ ਇਹਦੇ ਵੱਡਾ ਮੁੱਲ ਆ, ਫੋਨ ਤੇ ਰੱਖਾਂਗੇ, ਦੂਜੀਆਂ ਦੇ ਆਪਾਂ ਦੱਸ ਦੇ।
ਠੀਕ ਹੈ, ਓਕੇ। ਸੋ ਦੋਸਤੋ ਬਿਨਾਂ ਸ਼ੱਕ ਫਿਟਿੰਗ ਵਾਲਾ ਹਵਾਨਾ ਹੈ, ਚੰਗੇ ਦੁੱਧ ਵਾਲੀ ਹੈ ਤੇ ਰੇਟ ਚੰਗੇ ਪਸ਼ੂ ਦਾ ਚੰਗਾ ਹੀ ਹੁੰਦਾ। ਸੋ ਦੁੱਧ ਤੁਸੀਂ ਅਠਾਈ ਕਿਲੋ ਦੋ ਟਾਈਮ ਚੋ ਲਿਓ, ਤਿੰਨ ਟਾਈਮ ਚੋ ਲਿਓ, ਕੰਡਾ ਵੀ ਬਾਈ ਕਹਿੰਦਾ ਆਪਦਾ ਲਿਆਇਓ, ਉਹਦੇ ਨਾਲ ਤੋਲਿਓ। ਦੋ ਦੰਦ ਪਹਿਲਣ ਜਰਸੀ ਵੈੜ, ਹਜੇ ਨੌ ਦਸ ਦਿਨਾਂ ਦੀ ਸੂਈ, ਮੈਲੇ ਤੋਂ ਹਜੇ ਇਹ ਹੁਣ ਚੱਲਣ ਲੱਗੀ ਆ, ਹਜੇ ਹੋਰ ਸੰਭਾਵਨਾ ਹੈ ਦੁੱਧ ਵਧਣ ਦੀ।
ਦੰਦ ਪੱਟ ਕੇ ਵਿਖਾ। ਘੱਟ ਤੋਂ ਘੱਟ ਬਾਈ ਦਸੰਬਰ ਦੇ ਮਹੀਨੇ ਲਿਖ ਕੇ ਦੇ ਦੂੰ, ਜੇ ਕਿਤੇ ਵੇਚਣੀ ਆ ਗੱਲ ਕਰ, ਜੇ ਘਰੇ ਰਹਿ ਗਈ ਚਾਲੀ ਕਿਲੋ ਦੁੱਧ ਦੀ ਗਾਰੰਟੀ ਦੇ ਦਾਂਗੇ।
ਠੀਕ ਹੈ। ਦੋ ਦੰਦ ਕਨਫਰਮ ਆ ਦੋਸਤੋ, ਹਜੇ ਕੋਈ ਚੌਗ ਵਾਲਾ ਦੰਦ ਤੋੜਿਆ ਨਹੀਂ, ਸਾਰੇ ਦੰਦ ਉਵੇਂ ਖੜੇ ਆ, ਸਿਰਫ ਦੋ ਵਾਲੇ ਦੰਦ ਜਿਹੜੇ ਇਹਨੇ ਕੰਪਲੀਟ ਕੀਤੇ ਆ।
ਇਦਾਂ ਦੀ ਬਲੱਡ ਲਾਈਨ ਹੈ ਇਹਦੀ। ਇੱਧਰ ਇੱਧਰ ਤੋਂ
ਬਾਈ ਇਹਨੂੰ ਫੇਰ ਮੋੜਾਂਗੇ ਅੱਗੋਂ। ਸੋ ਅਸੀਂ ਕੁਛ ਕੁ ਨਾਗ ਹੀ ਤੋਰਨੇ ਆ ਤੇ ਨਗੀਨੇ ਹੀ ਤੋਰ ਕੇ ਦਿਖਾ ਦਿਆਂਗੇ ਤੁਹਾਨੂੰ। ਬਾਕੀ ਕੁਛ ਵੈੜਾਂ ਕਈ ਵਾਰ ਕੱਚੀਆਂ ਹੁੰਦੀਆਂ ਤਾਂ ਉਹ ਅੰਦਰ ਖੜੀਆਂ ਤੁਹਾਨੂੰ ਦਿਖਾਵਾਂਗੇ। ਢਾਂਚਾ ਦੇਖੋ ਕਰਮਾਂ ਵਾਲੀ ਦਾ ਦੋਸਤੋ ਤੇ ਹਵਾਨੇ ਦਾ ਰੁੱਖ ਦੇਖੋ, ਮੁੱਢ ਦੇ ਵਿੱਚੋਂ ਹਵਾਨੇ ਦੀ ਚੌੜਾਈ ਨੋਟ ਕਰਿਓ। ਅਗਾੜੀ ਬਹੁਤ ਚੰਗੀ ਹੈ, ਹਵਾਨਾ ਅੱਗੋਂ ਪਿੱਛੋਂ ਪੂਰਾ ਠੋਸ ਹੈ।
ਕਈ ਵਾਰੀ ਵੀਰੇ ਕੋਈ ਕੰਪੀਟੀਸ਼ਨ ਵਾਲਾ ਬੰਦਾ ਹੁੰਦਾ, ਰੱਬ ਮਾਰ ਜੇ ਤਾਂ ਕਹਿਣਾ ਕੀ ਆ, ਪਹਿਲੇ ਪੰਜਾਂ 'ਚ ਲੱਗਣ ਦੀ ਗਾਰੰਟੀ ਦੇ ਦੂੰ ਵੀ ਪਹਿਲੇ ਪੰਜਾਂ 'ਚ ਖੜੂ ਹੀ ਖੜੂਗੀ, ਕੋਈ ਰੱਬ ਮਾਰ ਜੇ ਤਾਂ ਕਹਿਣਾ ਕੀ ਆ।
ਹੂੰ ਠੀਕ ਹੈ, ਸਹੀ ਹੈ।
ਇਹਦਾ ਵੇਖੋ ਸਵੈਲਿੰਗ ਆ, ਉੱਥੇ ਗੰਦ ਸੱਟਦੀ ਆ। ਜਦੋਂ ਇਹਨੇ ਅਸਲ ਆਪਦਾ ਨਾ ਭਲ ਭੁਲ ਚੱਕ ਕੇ ਬਾਈ ਅਡਰ ਆਪਦੀ ਬਨਾਵਟ ਚ ਆਇਆ, ਸਟਰਕਚਰ ਦੇਖੋ ਵੱਛੀ ਦਾ, ਢੰਗ ਕਿੱਦਾਂ ਦੇ ਲੱਗੇ ਵਿਆ, ਫੋਰ ਅਡਰ ਬੈਕ ਅਡਰ, ਆਪਣੀ ਪੰਜਾਬੀ ਭਾਸ਼ਾ 'ਚ ਅੱਧਾ ਚੰਦ ਕਹਿ ਦਿੰਨੇ ਆਪਾਂ ਜਿਹਨੂੰ ਅਸਲ ਚੱਡਾ ਕਹਿੰਦੇ ਆ।
ਹੂੰ ਹੂੰ ਸਹੀ ਹੈ। ਹੂੰ ਦੇਖੋ ਦੋਸਤੋ ਹਵਾਨਾ, ਵਾਕਈ ਦੇਖਿਓ ਤੁਸੀਂ, ਹੁਣ ਇੱਥੋਂ ਤੁਹਾਨੂੰ ਨਜ਼ਰ ਆਉਂਦਾ ਹੋਣਾ ਪਿੱਛੋਂ ਅੱਗੋਂ ਹਵਾਨਾ ਕਿੱਡਾ ਜ਼ਬਰਦਸਤ ਆ।
ਐਂ ਕੈਮਰਾ ਮਾਰ ਕੇ ਦੇਖੋ ਵੀ ਅੱਧਾ ਚੰਦ ਹੀ ਆ।
ਲੈ ਚਲੋ ਬਾਈ। ਸੋ ਇਹਦੇ ਨਾਲ ਬੱਚਾ ਵੀ ਵੱਛੀ ਹੈ। ਸੋ ਜਿਹਨੂੰ ਪਸੰਦ ਆਵੇ ਵੈੜ ਦੋਸਤੋ ਤਾਂ ਕੰਟੈਕਟ ਬਾਈ ਨਾਲ ਕਰ ਲਿਓ। ਬੜੇ ਸੋਹਣੇ ਦੁੱਧ ਵਾਲੀ ਜਰਸੀ ਨਸਲ ਦੀ ਵੈੜ ਤੁਹਾਨੂੰ ਦਿਖਾ ਰਹੇ ਹਾਂ ਪਹਿਲੇ ਨੰਬਰ ਦੇ ਉੱਤੇ। ਇੱਕ ਨੰਬਰ ਚੀਜ਼ ਤੇ ਇੱਕ ਨੰਬਰ ਤੇ ਹੀ ਤੁਹਾਨੂੰ ਦਿਖਾਤੀ ਹੈ।
ਮੈਂ
ਸੋ ਇਹ ਪਹਿਲੇ ਨੰਬਰ ਤੇ ਜਰਸੀ ਸੀ। ਦੋ ਨੰਬਰ ਤੇ ਜਿਹੜੀ ਐਚ ਐਫ ਬਾਈ।
ਜਗਜੀਤ ਵੀਰੇ ਦੂਜਾ ਸੂਆ, ਵਰਲਡ ਵਾਈਡ ਐਡਮ ਦੇ ਸੀਮਨ ਦੀ ਆ।
ਹੂੰ
ਅੱਗੇ ਇਹਦੇ ਲੱਗਿਆ ਵੀ ਵਰਲਡ ਵਾਈਡ ਦਾ ਇੰਪੋਰਟਡ ਆ, ਮਾਂ ਨਾਨੀ ਪੂਰੇ ਟੌਪ ਦੇ ਫਾਰਮ ਚੋਂ ਆ, ਪੰਜ ਛੇ ਪੀੜ੍ਹੀਆਂ ਦਾ ਡਾਟਾ ਮਿਲ ਜੂ। ਇਹਦੇ ਦਸ ਬਾਰਾਂ ਦਿਨ ਪਏ ਆ ਬਾਈ ਹਜੇ।
ਠੀਕ ਹੈ, ਫਿਰ ਇਹ ਤਾਂ ਆਪਾਂ ਫੇਰ ਹੀ ਤੋਰਾਂਗੇ ਹੁਣ ਇਸ ਨਹੀਂ।
ਹਾਂ, ਇਹ ਹਜੇ ਕੱਚੀ ਆ ਬਾਈ।
ਤਿੰਨ ਨੰਬਰ ਤੇ ਬਾਈ।
ਇਹ ਤਿੰਨ ਨੰਬਰ ਤੇ ਬਾਈ, ਇਹ ਦੋ ਚਾਰ ਦਿਨ ਵੱਛੀ ਲੈਂਦੀ ਆ, ਗੱਬਣ ਤਿਆਰ ਆ।
ਹੂੰ ਠੀਕ ਹੈ,
ਇਹ ਵੀ ਬਾਬਾ ਸੁੱਖ ਰੱਖੇ ਜਗਜੀਤ, ਆਪਾਂ ਜਿਹਨੂੰ ਮਰਜ਼ੀ ਗਾਰੰਟੀ ਨਾ ਦੇ ਦਈਏ, ਚਾਲੀ ਡੱਬੇ ਐਨ ਗਾਰੰਟੀ ਵਾਲੇ ਮਿਣ ਕੇ ਦੁੱਧ ਦੇ ਦੂ।
ਠੀਕ ਹੈ। ਰੇਟ ਕੀ ਰਹਿਣਾ ਇਹਦਾ?
ਜਗਜੀਤ ਦਾ ਮੁੱਲ ਜਿਹੜਾ ਮਰਜ਼ੀ ਕਰ ਲਈਏ ਵੱਡੇ ਬਾਈ, ਇਹ ਇੱਕ ਲੱਖ ਪਚਾਸੀ ਹਜ਼ਾਰ ਰੁਪਏ ਦੀ ਵੱਛੀ ਦੇਣੀ ਹੈ।
ਹੂੰ ਇੱਕ ਪਚਾਸੀ ਦੀ।
ਥੋੜੀ ਉਹ ਮਸ਼ੀਨ 'ਚ ਫਸ ਗਈ।
ਸੋ ਇਹਦਾ ਵੀ ਹਵਾਨਾ ਪੂਰਾ ਫਿਟਿੰਗ ਵਾਲਾ, ਅੱਗੋਂ ਪਿੱਛੋਂ ਹਵਾਨਾ ਦੇਖਿਓ ਤੁਸੀਂ ਕਰਮ ਵਾਲੀ ਦਾ।
ਬੈਠੀਆਂ ਬੂਠੀਆਂ ਉੱਠੀਆਂ ਬਾਈ ਆਕੜ ਜਾਂਦੀਆਂ ਗਾਈਆਂ।
ਹੂੰ ਕਮਾਲ ਆ ਬਾਈ। ਜਦੋਂ ਬਾਰਿਸ਼ ਪੈਂਦੀ ਹੈ ਨਾ ਦੱਸੋ ਪਸ਼ੂ ਕਿਉਂਕਿ ਗੱਭਣ ਹੁੰਦੇ ਆ, ਸੂਣ ਦੇ ਨੇੜੇ ਹੁੰਦੇ, ਅੰਦਰ ਰੋਕੇ ਵੇ ਹੁੰਦੇ ਆ।
ਆ ਇੱਧਰ ਜੱਗੀ ਖਿੱਚ ਕੇ ਆਏ ਨੂੰ ਤੋਰੀ ਦੀ ਹੁੰਦੀ।
ਜਦੋਂ ਬਾਹਰ ਅੰਦਰ ਪਸ਼ੂ ਨਿਕਲੇ ਤਾਂ ਉਹਦੇ ਨਾਲ ਢਾਂਚੇ ਵਧੀਆ ਬਣੇ ਰਹਿੰਦੇ ਆ।
ਪੀ ਲੈਣ ਦੇ ਪਾਣੀ ਗਾਂ ਨੂੰ।
ਸੋ ਇਹ ਗੱਭਣ ਵੈੜ ਹੈ, ਦੋ ਚਾਰ ਦਿਨ ਹਜੇ ਲੈ ਜੂਗੀ ਸੂਣ ਚ। ਹਵਾਨਾ ਇਹਦਾ ਵੀ ਦੱਸੋ ਬਹੁਤ ਚੰਗਾ ਹੈ ਹਜੇ ਸੂਣ ਦੇ।
ਜਿਹੜੀ ਆਪਾਂ ਕਹਿ ਦਿੰਦੇ ਨਾ ਬਾਈ ਗਾਂ ਦੀ ਕੁਆਲਿਟੀ ਦੇਖ ਹੁਣ ਇਹਨੂੰ, ਫੋਰ ਆਰਡਰ ਬੈਕ ਆਰਡਰ ਹਜੇ ਪੱਥਰ ਵਰਗੀ ਪਈ ਆ ਸੂਪੇ ਚਾਹੇ ਘੰਟੇ ਨੂੰ ਉਹ ਨਹੀਂ, ਪਰ ਹਜੇ ਜਿਹੜੀ ਇਹਦੀ ਬਣਾ ਆਪਾਂ ਨੂੰ ਸੰਭਾਵਨਾ ਉਹ ਆਇਆ ਵੀ ਪੰਜ ਚਾਰ ਦਿਨ ਨਹੀਂ ਸੀ।
ਹੂੰ ਠੀਕ ਹੈ। ਦੇਖੋ ਇਹਦਾ ਹਵਾਨਾ ਫੇਰ ਇਹ ਪਾਣੀ ਪੀਂਦੀ ਹੈ, ਉਸ ਤੋਂ ਬਾਅਦ ਫੇਰ ਇਹ ਤੁਹਾਨੂੰ ਤੋੜ ਕੇ ਦਿਖਾਉਂਦੇ ਹਾਂ। ਸੋ ਫੇਰ ਇਹਦਾ ਹਵਾਨਾ ਕਰਮ ਵਾਲੀ ਦਾ ਦੇਖੋ, ਪੂਰਾ ਤਣਿਆ ਹੋਇਆ ਵਾ ਹਵਾਨਾ ਇਹਦਾ। ਠੀਕ ਹੈ। ਕਾਲੇ ਇਹ ਤੋਂ ਅੱਗੇ ਬਾਈ ਚਾਰ ਨੰਬਰ ਤੇ ਜਿਹੜੀ ਹੈ।
ਚਾਰ ਨੰਬਰ ਤੇ ਜਗਜੀਤ ਵੀਰੇ ਪਹਿਲਾ ਸੂਆ, ਚਾਰ ਦੰਦ ਵੱਛੀ, ਪਲੂਣ ਵੱਛੀ ਆ।
ਠੀਕ ਹੈ,
ਹਜੇ ਇਹਦੇ ਪੰਜ ਸੱਤ ਦਿਨ ਬਾਈ ਟਾਈਮ ਪੂਰਾ ਹੋਣ ਚ ਪਏ ਆ, ਉੱਤੇ ਦੋ ਦਿਨ ਲੈ ਜੇ ਚਾਰ ਦਿਨ।
ਠੀਕ ਹੈ। ਰੇਟ ਕੀ ਰਹੂਗਾ?
ਜਗਜੀਤ ਵੀਰੇ ਦਾ ਮੁੱਲ ਜਿਹੜਾ ਮਰਜ਼ੀ ਕਰ ਲਈਏ, ਦੋ ਲੱਖ ਪੰਜ ਹਜ਼ਾਰ ਰੁਪਏ ਦੀ ਵੱਛੀ ਦੇ ਦਾ।
ਠੀਕ ਹੈ। ਸੋ ਦੋਸਤੋ ਹਜੇ ਦਿਨ ਇਹ ਅੱਠ ਨੌ ਲੈ ਸਕਦੀ ਹੈ, ਪਹਿਲਣ ਚਾਰ ਦੰਦ।
ਇਹਨੂੰ ਤੋਂ ਸਾਈਜ਼ ਦੇਖ ਬਾਈ, ਇੱਥੇ ਤਾਂ ਵਿੱਚ ਖੜੀਆਂ ਗਾਈਆਂ ਤੇ ਗਾਈਆਂ ਵੱਧ ਦਾ ਪਤਾ ਨਹੀਂ ਲੱਗਦਾ।
ਹੂੰ ਕੱਦ ਕਾਠ ਦੇਖੋ ਬੈਠ ਦਾ ਜਦੋਂ ਨਿਕਲੂਗੀ।
ਚੱਲ ਬੇਟਾ
ਦੋ ਲੱਖ ਤੇ ਪੰਜ ਹਜ਼ਾਰ ਰੇਟ ਹੈ। ਹਵਾਨਾ ਫਿਕਸ ਜਿਹਾ ਹੀ ਰੱਖੂਗੀ, ਥੱਲੇ ਨੂੰ ਹਵਾਨਾ ਦਾ ਸਾਈਜ਼ ਸੋਹਣਾ ਬਣੂਗਾ। ਥੋੜੀ ਅੱਗੇ ਨੂੰ ਤੋਰ ਕੇ ਬਾਈ ਘੁਮਾ ਲਾ ਵਾਪਸ ਲੈ ਚੱਲੀ।
ਪਾਣੀ ਤੇ ਲਾ ਲਈ, ਪਾਣੀ ਇਹਨੇ ਵੀ ਪੀਣਾ ਜੱਗੀ।
ਸੋ ਰੇਟ ਇਹਦਾ ਵੀ ਦੋ ਲੱਖ ਤੇ ਪੰਜ ਹਜ਼ਾਰ ਵੀਡੀਓ 'ਚ ਹੀ ਦੱਸਿਆ ਵੀ।
ਉਹ ਇਹ ਤੁਹਾਨੂੰ ਦਿਖਾ ਰਹੇ ਸੀ ਚਾਰ ਨੰਬਰ ਦੇ ਉੱਤੇ। ਇਸ ਤੋਂ ਅੱਗੇ ਕੁਛ ਵਾਈਟ ਰੰਗ ਦੀਆਂ ਵਹਿੜਾਂ ਹੈ।
ਪੀਊਗੀ ਪੀਊਗੀ ਪੀਊਗੀ।
ਕਾਲੇ, ਜਿਹੜੀ ਪੰਜ ਨੰਬਰ ਤੇ ਬਾਈ?
ਜਗਜੀਤ ਵੀਰੇ, ਇਹ ਦੂਜਾ ਸੂਆ ਵੱਛੀ ਆ, ਇਹਦੇ ਵੀ ਸੱਤ ਅੱਠ ਦਿਨ ਪਏ ਆ ਬਾਈ।
ਠੀਕ ਹੈ।
ਇਹ ਵੀ ਪ੍ਰਮਾਤਮਾ ਰਾਜੀ ਬਾਜੀ ਰੱਖੇ ਬਾਈ, ਜਿਹੜਾ ਮਾਲਕ ਨੇ ਦੱਸਿਆ ਸੈਂਤੀ ਅਠੱਤੀ ਕਿਲੋ ਇਹਨੇ ਪਲੂਣ ਨੇ ਦੁੱਧ ਦਿੱਤਾ।
ਹੂੰ ਠੀਕ ਹੈ।
ਐਤਕੀਂ ਇਹ ਵੀ ਬਾਈ ਚਾਲੀ ਕਿਲੋ ਤੋਂ ਬਾਹਰ ਬਾਹਰ ਦੁੱਧ ਆਰਾਮਦਾਰੀ ਦਾ ਦੇ ਦੂਗੀ।
ਦੂਜਾ ਸੂਆ ਹੈ।
ਦੂਜਾ ਸੂਆ।
ਓਕੇ, ਠੀਕ ਹੈ। ਪੰਜ ਨੰਬਰ ਤੇ ਦੋਸਤੋ ਦੂਜਾ ਸੂਆ ਦਾ। ਕਾਲੇ, ਦਾ ਰੇਟ ਕੀ ਰਹਿਣਾ ਬਾਈ?
ਜਗਜੀਤ ਵੀਰੇ ਦਾ ਮੁੱਲ ਜਿਹੜਾ ਮਰਜ਼ੀ ਕਰ ਲਈਏ, ਜਿਹੜਾ ਜੈਨੂਅਲ ਪ੍ਰਾਈਸ ਹੈ ਇੱਕ ਲੱਖ ਪਚਾਸੀ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ।
ਇੱਕ ਪਚਾਸੀ ਦੀ ਇਹ ਮਿਲੂਗੀ ਦੋਸਤੋ। ਹਵਾਨਾ ਦੇਖੋ ਕਰਨ ਵਾਲੀ, ਲੰਬਾਈ ਬਹੁਤ ਆ ਗਾਂ ਦੀ ਦੋਸਤੋ, ਬਹੁਤ ਲੰਬੀ ਗਾਂ।
ਖੜਾ ਲਾ ਪੁੱਤ। ਹੁਣ ਇਹਨੂੰ ਵੀ ਬਾਈ ਅਡਰ ਦੀ ਕੁਆਲਿਟੀ ਦੇਖ, ਬੈਕ ਅਡਰ, ਫੋਰ ਅਡਰ। ਮੀਂਹ ਚ ਨਾ ਗਾਈਆਂ ਤੁਰ ਕੇ ਨਹੀਂ ਰਾਜੀ, ਜਦੋਂ ਕਣਕਾਂ ਜਿਹੀਆਂ ਪੈਂਦੀਆਂ ਅਲਕਤ ਮੰਨਦੀਆਂ।
ਹੂੰ ਕਮਾਲ ਆ ਬਾਈ ਉਧਰ ਤੋਂ, ਫੇਸ ਇਹਦਾ ਵੀ ਸੋਹਣਾ। ਅੱਜ ਖੈਰ ਤੁਹਾਨੂੰ ਇੱਕ ਆਈਡੀਆ ਹੀ ਦੇਣਾ, ਬਾਕੀ ਕੋਲੋਂ ਆ ਕੇ ਗਾਵਾਂ ਤੁਸੀਂ ਪਸੰਦ ਕਰਿਓ ਜਿਹਨੇ ਖਰੀਦਣੀ। ਚੰਗਾ ਹਵਾਨਾ ਬਣਾਊ, ਹਜੇ ਕੱਚੀ ਹੈ ਗਾਂ। ਛੇ ਨੰਬਰ ਤੇ ਜਿਹੜੀ ਗਾਂ ਕਾਲੇ?
ਜਗਜੀਤ ਵੀਰੇ, ਨਾ ਗਾਂ ਆਪਣਾ ਮਿੱਤਰਾ ਮੁੰਡਾ ਪਾਤੜਾਂ ਤੋਂ, ਅਜੇ ਵਿਚਾਰੇ ਨੇ ਕੋਈ ਸੌਦਾ ਨਹੀਂ, ਉਹਦੇ ਯਕੀਨ ਹੀ ਇੰਨਾ।
ਹੂੰ
ਇੱਕ ਇਹ ਗਾਂ, ਇੱਕ ਚਿੱਟੀ ਜਾਂ ਇੱਕ ਇੱਥੇ ਹੋਰ ਬੈੜ ਹੈ ਨਾ, ਤਿੰਨਾਂ ਚੋਂ ਉਹਨੂੰ ਦੋ ਗਾਈਆਂ ਦੇਣੀਆਂ।
ਠੀਕ ਹੈ।
ਉਹਨੂੰ ਆਖਿਆ ਵੀ ਜਿਹੜੀ ਤੇ ਤੇਰਾ ਹੱਥ ਰੱਖਿਆ ਇਹ ਜਾਣੀ ਮੰਨ ਕੇ ਚੱਲ ਕਨਫਰਮ ਉਹਨੂੰ ਦੇਣੀਆਂ ਹੀ ਦੇਣੀਆਂ ਗੀਆਂ।
ਹੂੰ ਠੀਕ ਹੈ। ਇਹ ਤੋਂ ਅੱਗੇ ਜਿਹੜੀਆਂ ਰਹਿੰਦੀਆਂ ਫਿਰ ਉਹਨਾਂ?
ਹਾਂ ਬਾਈ, ਉਹ ਆ ਵੇ ਹੈਗੀਆਂ ਵਾ।
ਹੂੰ ਠੀਕ ਹੈ।
ਇਹ ਬਾਈ ਚਾਰ ਦੰਦ ਵੱਛੀ ਆ ਪਹਿਲਣ।
ਹੂੰ
ਇਹਨੂੰ ਅੱਜ ਕੱਲ ਦੀ, ਇਹ ਕੱਲ ਸਵੇਰ ਦੀ ਇਹ ਸੂਈ ਵੀ ਹੈ ਜਗਜੀਤ ਵੀਰੇ।
ਹੂੰ
ਬੱਚੇ ਨੂੰ ਇਹਨੇ ਜਨਮ ਦਿੱਤਾ।
ਠੀਕ ਹੈ।
ਘੱਟ ਤੋਂ ਘੱਟ ਵੀ ਪ੍ਰਮਾਤਮਾ ਇਹਨੂੰ ਰਾਜੀ ਬਾਜੀ ਰੱਖੇ, ਪੈਂਤੀ ਕਿਲੋ ਦੁੱਧ ਦੇ ਦੂਗੀ ਜਦੋਂ ਨੂੰ ਇਹਦਾ ਪੀ ਕੇ ਇਹਨੇ ਫੜਨਾ ਆਪਦਾ।
ਰੇਟ ਇਹਦਾ?
ਜਗਜੀਤ ਵੀਰੇ, ਰੇਟ ਜਿਹੜਾ ਮਰਜ਼ੀ ਕਰ ਲਈਏ, ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ।
ਠੀਕ ਹੈ।
ਬਾਹਰ ਕੱਢ ਦੇ।
ਸੋ ਇੱਕ ਪੰਤਾਲੀ ਦੇ ਦੋਸਤੋ, ਪਹਿਲਣ, ਚਾਰ ਦੰਦ, ਸੂਈ ਹਜੇ ਕੱਲ੍ਹ ਹੀ ਹੈ।
ਸਾਈਜ਼ ਵੇਖਿਓ ਬਾਈ ਕਿੱਡਾ ਵੱਛੀ ਦਾ।
ਹੂੰ ਇੱਕ ਪੰਤਾਲੀ ਦੀ, ਚੰਗੇ ਕੱਦ ਕਾਠ ਦੀ ਵਹਿੜ ਆ। ਖੜਨੀ ਖੁੜਨੀ ਵਹਿੜ ਦੀ ਦੇਖਿਓ ਕਿੱਡੇ ਤਕੜੇ ਕੱਦ ਕਾਠ ਚ। ਕਮਾਲ ਆ ਬਾਈ, ਤਾਜੀ ਸੂਈ ਹੈ। ਜਦੋਂ ਪਸ਼ੂ ਦੁੱਧ ਤੇ ਆਉਂਦਾ, ਪੱਠਾ ਨੀਰਾ ਪੂਰਾ ਚੱਕ ਲੈਂਦਾ, ਫਿਰ ਦੁੱਗਣਾ ਰੋਹਬ ਬਣ ਜਾਂਦਾ। ਇਹ ਦਿਖਾ ਰਹੇ ਤੁਹਾਨੂੰ ਸੱਤ ਨੰਬਰ ਤੇ, ਇਹਦੇ ਨਾਲ ਬੱਚਾ ਮੇਲ ਕਾਫ ਆ ਦੋਸਤੋ, ਇਹ ਧਿਆਨ ਚ ਰੱਖ ਲਿਓ। ਕਾਲੇ, ਅੱਠ ਨੰਬਰ ਤੇ ਜਿਹੜੀ ਵਹਿੜ ਆ ਬਾਈ?
ਜਗਜੀਤ ਵੀਰੇ, ਇਹ ਸਵੇਰਿਓਂ ਸੂਈ ਆ, ਵੱਛੀ ਨੂੰ ਇਹਨੇ ਜਨਮ ਦਿੱਤਾ। ਇਹ ਪੰਜ ਚਾਰ ਦਿਨ ਪਹਿਲਾਂ ਸੂਪੀ, ਜੇਰ ਜੂਰ ਡਾਨਾ ਪਈ ਆ ਬਾਈ।
ਹੂੰ ਹੂੰ
ਇਹ ਮੰਨ ਕੇ ਚੱਲ ਧਾਰ ਵੀ ਨਹੀਂ ਛੱਡੀ ਸਾਡੀ ਆ ਤੇ ਉਹ ਜੀ ਅਸੀਂ ਪਹਿਲਾਂ ਜਦੋਂ ਵੀ ਸੂੰਦੀ ਆ, ਜਿੰਨੀ ਉਹ ਸਾਫ਼ ਹੋ ਜਾਣੇ ਸਵੇਰ ਨੂੰ ਇਹਦੇ ਰੰਗ ਢੰਗ ਹੋਰ ਹੋਣਗੇ।
ਹੂੰ ਠੀਕ ਹੈ।
ਇੰਨੀ ਕਿਹਨੇ ਸੋਹਣੀ ਦੁਬਾਰੇ ਕੱਲ ਨੂੰ ਤਿਆਰ ਹੋ ਜਾਣਾ।
ਠੀਕ ਹੈ। ਬੱਚਾ ਇਹਨੇ ਕੀ?
ਵੱਛੀ ਦਿੱਤੀ ਵੀਰੇ, ਆਖਰੀ ਆ।
ਠੀਕ ਹੈ, ਇਹ ਵੱਛੀ ਨੂੰ ਜਨਮ ਦਿੱਤਾ। ਰੇਟ ਇਹਦਾ ਕੀ ਰਹੇਗਾ?
ਜਗਜੀਤ ਵੀਰੇ, ਡੇਢ ਲੱਖ ਰੁਪਏ ਦੀ ਵੱਛੀ ਦੇ ਦਾਂਗੇ।
ਠੀਕ ਹੈ।
ਇਹਨੂੰ ਵੀ ਪੁੱਤ ਦਿਖਾ ਦੇ।
ਸੋ ਡੇਢ ਲੱਖ ਰੁਪਏ ਦੀ ਦੋਸਤੋ ਇਹ ਮਿਲੂਗੀ ਤੁਹਾਨੂੰ ਅੱਠ ਨੰਬਰ ਤੇ ਪਹਿਲਣ ਵੈੜ। ਵੱਛੀ ਨੂੰ ਜਨਮ ਦਿੱਤਾ ਤੇ ਬਿਲਕੁਲ ਤਾਜ਼ੀ ਸੂਈ ਵੀ। ਰੰਗ ਦੇਖੋ ਤੋ ਢਾਂਚਾ ਦੇਖੋ ਕਰਮਾਂ ਵਾਲੀ ਦਾ, ਇਹਦਾ ਵੀ ਹਵਾਨਾ ਬਹੁਤ ਚੰਗਾ।
ਉਹ ਵੇਖ ਬਾਈ, ਸੂਈ ਨੂੰ ਟੱਕ ਲੱਗਾ ਪਿਆ, ਉਵੇਂ ਬੱਚਾ ਤਾਜ਼ਾ, ਜੇਰ ਹੋ ਪਈ ਆ, ਜੇਰ ਦੀ ਗਾਰੰਟੀ ਘਰ ਤੱਕ ਦੇ ਅਗਲੇ, ਆਪਣੇ ਕੋਲੇ ਸੂਈ ਆ।
ਸਹੀ, ਠੀਕ ਹੈ। ਤੋ ਬਿਲਕੁਲ ਤਾਜ਼ੀ ਸੂਈ ਵੀ ਤੇ ਥੋੜੇ ਦਿਨ ਬਾਈ ਕਹਿੰਦਾ ਐਡਵਾਂਸ ਸੂਈ ਆ, ਪੰਜ ਚਾਰ ਦਿਨ। ਵੈਸੇ ਗਾਵਾਂ ਦਾ ਕੋਈ ਡਰ ਨਹੀਂ ਹੁੰਦਾ। ਲੈ ਚਲ ਬਾਈ ਇਹ।
ਸਵੇਰ ਨੂੰ ਬਾਈ ਮੈਂ ਕਹਿੰਦਾ ਤੂੰ ਵੇਖੂਗਾ, ਅਗਲਾ ਕਹੂਗਾ ਵੀ ਖਣੀ ਛੱਡੀ ਵੀ ਇਹ, ਇਹੋ ਜਿਹੇ ਨੂੰ ਢੰਗ ਹੋਣਗੇ।
ਹੂੰ
ਜਿੰਨੀ ਸਾਫ਼ ਹੋਊਗੀ ਉਨੀ ਛੇਤੀ ਬਣਨੀ।
ਠੀਕ ਹੈ। ਜਿਹੜੀ ਲਾਸਟ ਉੱਤੇ ਗਾਂ ਖੜੀ ਕਾਂ?
ਜਗਜੀਤ ਵੀਰੇ, ਇਹ ਵੀ ਰਾਤ ਸੂਈ ਆ ਗਾਂ, ਦੂਜਾ ਸੂਆ ਗਈ।
ਹੂੰ, ਠੀਕ ਹੈ,
ਇਹ ਜਿਹੜਾ ਮਾਲਕਾਂ ਦੇ ਦੱਸਣ ਮੁਤਾਬਕ ਤੀਹ ਬੱਤੀ ਕਿਲੋ ਦੁੱਧ ਦਿੱਤਾ ਬਾਈ ਇਹਨੇ, ਤੇ ਆਹ ਉਹਨੇ ਬੱਚੇ ਨੂੰ ਜਨਮ ਦਿੱਤਾ, ਅੱਜ ਸਵੇਰੇੋਂ ਸੂਈ ਆ।
ਠੀਕ ਹੈ,
ਇਹਦੀ ਵੀ ਜੇਰ ਦੀ ਗਾਰੰਟੀ ਆਪਣੇ ਕੋਲੇ ਸੂਈ ਆ।
ਠੀਕ
ਇਹਦਾ ਵੀ ਮੁੱਲ ਜਿਹੜਾ ਮਰਜ਼ੀ ਕਰ ਲਗੇ ਜਗਜੀਤ ਵੀਰੇ, ਡੇਢ ਲੱਖ ਰੁਪਏ ਦੀ ਗਾਂ ਦੇ ਦਾ।
ਠੀਕ ਹੈ। ਸੋ ਲਾਸਟ ਉੱਤੇ
ਆ ਇਹਨੂੰ ਕੱਢ ਲਿਆ,
ਇਹ ਦੂਜਾ ਸੂਆ ਗਾਂ।
ਪੈਰ 'ਚ ਨਾ ਵੱਜ ਜੇ, ਇੱਕ ਮਿੰਟ ਪੁੱਤ। ਪੁੱਤ ਬਾਈ ਸਾਈਜ਼ ਸੂਜ ਗਾਂ ਦਾ ਏ ਕਲਾਸ ਆ, ਕਿੱਡਾ ਕੱਦ ਆ, ਚੌੜੀ ਚੂੜੀ ਹੈ, ਜਮਾ ਸਾਫ ਆ ਬਾਈ, ਧਾਰ ਧਾਰ
ਠੀਕ ਹੈ। ਸੋ ਇਹਨੇ ਵੱਛੇ ਨੂੰ ਜਨਮ ਦਿੱਤਾ।
ਵਿੱਚ ਕਿਹੜਾ ਲਾ।
ਦੇਖੋ ਢਾਂਚਾ, ਬੈਕ ਸਾਈਡ ਤੋਂ ਹਵਾਨਾ ਦੇਖੋ ਕਰਮ ਵਾਲੀ ਦਾ। ਲੈ ਚਲ ਬਈ। ਸੋ ਇਹ ਗਾਵਾਂ ਦੋਸਤੋ ਅੱਜ ਸੀਗੀਆਂ ਨੌ ਨਗ ਟੋਟਲ ਜਿਹੜੇ ਵਿਕਰੀ ਵਾਲੇ ਬਾਈ ਕੋਲ ਮੌਜੂਦ ਸੀਗੇ ਤੇ ਸਾਰੇ ਹੀ ਤੁਹਾਨੂੰ ਦਿਖਾਤੇ ਆ। ਇਹ ਤੋਂ ਬਾਅਦ ਤੁਹਾਡਾ ਕੰਮ ਹੈ ਜਿਹੜਾ ਪਸ਼ੂ ਤੁਸੀਂ ਖਰੀਦਣਾ ਉਹਦੀ ਤਸੱਲੀ ਵੀ ਤੁਸੀਂ ਕਰੋਗੇ। ਧੰਨਵਾਦ।